ਹੜ੍ਹ ਪੀੜਤਾਂ ਦੇ ਲਈ ਜਿੱਥੇ ਸਰਕਾਰ ਅਤੇ ਸਮਾਜ ਸੇਵੀ ਸੰਸਥਾਵਾਂ ਕੰਮ ਕਰ ਰਹੀਆਂ ਨੇ, ਉੱਥੇ ਹੀ ਦੇਸ਼ ਦੇ ਜਵਾਨ ਵੀ ਇਹਨਾਂ ਲੋਕਾਂ ਦੀ ਮਦਦ ਦੇ ਲਈ ਅੱਗੇ ਆ ਰਹੇ ਨੇ। ਅਜਨਾਲਾ ਦੇ ਪਿੰਡ ਗੱਜਰਪੁਰਾ, ਜਿੱਥੇ ਕਿ Army ਦੇ ਸੇਵਾ ਮੁਕਤ ਜਵਾਨਾਂ ਦੀ ਜਥੇਬੰਦੀ ਵੈਲਫੇਅਰ ਆਰਗੇਨਾਈਜੇਸ਼ਨ ਵੱਲੋਂ ਪ੍ਰਧਾਨ ਦਿਲਬਾਗ ਸਿੰਘ ਦੀ ਅਗਵਾਈ ਹੇਠ ਹੜ੍ਹਾਂ ਦੇ ਪਹਿਲੇ ਦਿਨ ਤੋਂ ਹੀ ਕੈਂਪ ਲਗਾ ਕੇ ਲੋਕਾਂ ਦੀ ਮਦਦ ਕੀਤੀ ਜਾ ਰਹੀ ਹੈ ਅਤੇ ਅੱਜ ਵੀ Army ਦੇ ਉੱਚ ਅਧਿਕਾਰੀਆਂ ਦੇ ਸਹਿਯੋਗ ਦੇ ਨਾਲ 10 ਕੁੜੀਆਂ ਨੂੰ ਦਾਜ ਦਾ ਸਮਾਨ ਅਤੇ ਬੱਚਿਆਂ ਨੂੰ ਸਕੂਲੀ ਬੈਗ ਅਤੇ ਹੋਰ ਸਟੇਸ਼ਨਰੀ ਦਾ ਸਮਾਨ ਵੰਡਿਆ ਗਿਆ।
ਕੰਮ ਕਰਦੇ ਆ। ਤੁਸੀਂ ਉਹਨਾਂ ਲਈ ਅੱਜ ਆ ਬੈਗ ਦਾ ਪ੍ਰਬੰਧ ਕੀਤਾ। ਬਹੁਤ ਬਹੁਤ ਧੰਨਵਾਦ ਤੁਹਾਡੇ ਸਾਰਿਆਂ ਦਾ, ਪੂਰੀ ਟੀਮ ਦਾ, ਕੈਪਟਨ ਸਾਹਿਬ ਦਾ। ਆਪਾਂ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਭ ਆਹ ਸਾਡਾ ਕੈਂਪ ਹੈ ਗੁੱਜਰਵਾਲਾ, ਜੋ ਕਿ ਅਸੀਂ Army ਔਰ ਵੈਟਰਨਸ ਨੇ ਮਿਲ ਕੇ ਲਾਇਆ ਆ। ਮੈਂ ਤਹਿ ਦਿਲ ਤੋਂ ਧੰਨਵਾਦ ਕਰਨਾ ਚਾਹੁੰਦਾ ਹਾਂ ਆਪਣੇ ਸੀਐਮਪੀ ਸੀਓ ਸਾਹਿਬ ਕਰਨਲ ਰਕੇਸ਼ ਸਾਹਿਬ ਔਰ ਇਹਨਾਂ ਦੀ ਟੀਮ ਔਰ 15 ਡਿਵ ਦੇ ਜੀਓਸੀ ਸਾਹਿਬ, ਵਜਰਾ ਕੋਰ ਵੈਸਟਰਨ ਕਮਾਂਡ ਦਾ, ਜੋ ਕਿ ਆਹ ਕੈਂਪ ਲੱਗਾ ਆ, ਬਹੁਤ ਹੀ ਵਧੀਆ ਕੈਂਪ ਲੱਗਾ ਆ। ਆਹ ਕੈਂਪ ਅਸੀਂ 29 ਅਗਸਤ ਤੋਂ ਚਲਾ ਰਹੇ ਹਾਂ ਜੀ, ਕਿਉਂਕਿ ਕੋਈ ਕੈਂਪ ਲੱਗੇ ਇੱਕ ਹਫ਼ਤੇ ਲਈ, ਕੋਈ 10 ਦਿਨ ਤੋਂ ਲੱਗਾ ਹੀ, ਅਜੇ ਤੱਕ ਆਪਣਾ ਕੈਂਪ ਲੱਗਾ ਪਿਆ ਆ। ਅੱਜ ਡੇਟ ਲਗਭਗ ਹੋ ਗਈ ਆ, 19 ਤਰੀਕ ਹੋ ਗਈ ਆ ਔਰ ਅਜੇ ਤੱਕ ਆਪਣਾ ਕੈਂਪ ਚੱਲ ਰਿਹਾ ਆ। ਸਾਡਾ ਮਕਸਦ ਕੀ ਆ ਕੈਂਪ ਦਾ? ਜਿੱਦਾਂ ਮੰਨ ਲਓ ਸਾਹਿਬ, ਇੱਕ ਟੀਮ ਲਖਨਊ ਆਈ, ਸਾਹਿਬ ਦੇ ਨਾਲ ਆਪਣਾ ਮਿਲ ਕੇ ਇੱਥੇ ਸੇਵਾ ਕੀਤੀ ਆ, ਕਿਉਂਕਿ ਸੇਵਾ ਬਹੁਤ ਆ ਰਹੀ ਹੈ ਪਰ ਸਹੀ ਜਗ੍ਹਾ ਤੱਕ ਨਹੀਂ ਪਹੁੰਚ ਰਹੀ ਵੀ। ਅਸੀਂ ਰੂੜੇਵਾਲ, ਸ਼ਾਮ ਵਿਹਾਰ ਔਰ ਰਮਦਾਸ ਦੇ ਲਾਗੇ ਜਿੰਨੇ ਵੀ ਲਾਗੇ ਲਾਗੇ ਪਿੰਡ ਸੀ ਨਾ, ਪਿੰਡਾਂ ਦੇ ਵਿੱਚ ਗਏ ਵੀ ਜਿੱਥੇ ਸਮਾਨ ਪਹੁੰਚਣਾ ਚਾਹੀਦਾ ਸੀ। ਮੈਂ ਤਹਿ ਦਿਲੋਂ ਸੀਓ ਸਾਹਿਬ ਦਾ ਕਰਨਾ ਚਾਹੂੰਗਾ, ਕਿਉਂਕਿ ਇਹਨਾਂ ਨੇ ਸੀਐਮਪੀ ਦੀ ਨਾਲ ਟੀਮ ਦਿੱਤੀ ਆ, ਪੂਰਾ ਕੰਟਰੋਲ ਦੇ ਨਾਲ ਆਪਾਂ ਸਿਸਟਮ ਦੇ ਨਾਲ ਆਹ ਕੰਮ ਕੀਤਾ ਹੈ।
ਅੱਜ ਕੀ ਕੀ ਦਿੱਤਾ ਗਿਆ ਜੀ ਇੱਥੇ ਬੱਚਿਆਂ ਨੂੰ?
ਸਰ, ਅੱਜ ਜੋ ਆਪਣੀਆਂ 10 ਬੱਚੀਆਂ ਜਿਨ੍ਹਾਂ ਦੀ ਸ਼ਾਦੀ ਸੀ, ਉਹਨਾਂ ਬੱਚਿਆਂ ਨੂੰ ਕੰਬਲ, ਸ਼ੋਲ, ਬਾਕੀ ਪੇਟੀਆਂ ਜਿਹੜੀਆਂ ਲੋਹੇ ਦੀਆਂ ਬਣ ਕੇ ਆ ਰਹੀਆਂ, ਉਹ ਇਹਨਾਂ ਨੂੰ ਦਿੱਤੀਆਂ ਜਾਣਗੀਆਂ। ਸੂਟ ਦਿੱਤੇ ਗਏ ਆ, ਬਾਕੀ ਆਹ ਦੇਖੋ ਰਾਸ਼ਨ ਲੈ ਕੇ ਆਏ, ਇਹਨਾਂ ਬੱਚਿਆਂ ਨੂੰ ਦਿੱਤੇ ਗਏ ਆ। ਉਸ ਤੋਂ ਬਾਅਦ ਆਹ ਸਕੂਲ ਦੇ ਛੋਟੇ ਬੱਚੇ ਆ, ਇਹਨਾਂ ਨੂੰ ਸਕੂਲ ਦੇ ਬੈਗ ਔਰ ਸਟੇਸ਼ਨਰੀ ਦਿੱਤੀ ਗਈ ਆ ਜੀ, ਲਗਭਗ 80 ਬੱਚਿਆਂ ਵਾਸਤੇ।